ਘਰ ਵਿੱਚ ਖੁਸ਼ੀਆਂ ਦਾ ਮਾਹੌਲ ਸੀ। ਇਸੇ ਦੌਰਾਨ ਵਿਆਹ ਵਾਲੇ ਮੁੰਡੇ ਦੀ ਮੌਤ ਦੀ ਖਬਰ ਨੇ ਪੂਰੇ ਪਰਿਵਾਰ ਨੂੰ ਹਿਲਾ ਕੇ ਰੱਖ ਦਿੱਤਾ। ਦਰਅਸਲ ਇਹ ਨੌਜਵਾਨ ਆਪਣੇ ਦੋਸਤ ਦੇ ਨਾਲ ਜਦੋਂ ਕੱਪੜੇ ਖਰੀਦਣ ਜਾ ਰਿਹਾ ਸੀ ਤਾਂ ਜਾਣਕਾਰੀ ਮੁਤਾਬਕ ਮੋਟਰਸਾਈਕਲ ਰਸਤੇ 'ਚ ਸੁੱਟ ਕੇ ਇਸਨੇ ਨਹਿਰ ਵਿੱਚ ਛਾਲ ਮਾਰ ਦਿੱਤੀ ਤੇ ਇਸਦੇ ਦੋਸਤ ਨੇ ਵੀ ਇਸ ਨੂੰ ਬਚਾਉਣ ਲਈ ਨਹਿਰ 'ਚ ਪਿੱਛੇ ਹੀ ਛਾਲ ਮਾਰ ਦਿੱਤੀ ਤੇ ਹੁਣ ਦੋਨੋਂ ਹੀ ਲਾਪਤਾ ਨੇ, ਜਿਨ੍ਹਾਂ ਦੀ ਗੋਤਾਖੋਰਾਂ ਵੱਲੋਂ ਤਲਾਸ਼ ਕੀਤੀ ਜਾ ਰਹੀ ਹੈ।
ਬਹੁਤ ਮੰਦਭਾਗੀ ਖਬਰ ਹੈ ਵੀ ਉਹ ਵਿਚਾਰੇ ਦੋਵੇਂ ਹੀ ਬਚ ਨਾ ਸਕੇ ਤੇ ਵੱਡੀ ਨਹਿਰ ਦੇ ਵਿੱਚ ਸਮਾ ਗਏ। ਬਹੁਤ ਸਾਡੇ ਪਿੰਡ ਵਾਸਤੇ ਵੀ ਤੇ ਲੁੰਡੇ ਵਾਲੇ ਪਿੰਡ ਵਾਸਤੇ ਵੀ, ਸਾਡਾ ਗੁਆਂਢ ਪਿੰਡ ਹੈ, ਬਹੁਤ ਮਾੜੀ ਘਟਨਾ ਬਾਈ ਗਿੱਲ ਸਾਹਿਬ।
ਇਹ ਕਦੋਂ ਕਦੀ ਘਟਨਾ ਬਈ?
ਇਹ ਬਾਈ ਕੋਈ ਟਾਈਮ ਤੁਹਾਨੂੰ ਦੱਸ ਦਿੰਦਾ ਮੈਂ,
ਹੂੰ
ਮਤਲਬ ਕੋਈ ਸਾਢੇ ਕੁ ਚਾਰ ਪੌਣੇ ਕੁ ਪੰਜ ਦੀ ਗੱਲ ਹੈ ਬਾਈ ਜੀ, ਸਾਢੇ ਕੁ ਚਾਰ ਮੰਨੋ ਤੁਸੀਂ। ਉਹ ਵਿਚਾਰੇ ਆਏ ਸੀਗੇ ਕਿਸੇ ਕੰਮ ਧੰਦੇ ਜਾਂ ਕੋਈ ਗੱਲ ਬਣੀ। ਬਹੁਤ ਮਤਲਬ ਮੰਦਭਾਗੀ ਖਬਰ ਹੈ ਗਿੱਲ ਸਾਹਿਬ।
ਕਹਿੰਦੇ ਬਚਾਉਣ ਦੀ ਕੋਸ਼ਿਸ਼ ਕੀਤੀ ਮੁੰਡੇ ਨੇ ਵੀ, ਦੂਜੇ ਨੇ ਵੀ।
ਦੂਜਾ ਜਿਹੜਾ ਇੱਕ ਉਹਦੇ ਨਾਲ ਸੀ, ਉਹਨੇ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਪਿੰਡ ਵਾਲੇ ਵੀ ਬੰਦਿਆਂ ਨੇ ਪੱਗਾਂ ਪੁੱਗਾਂ ਸਿੱਟੀਆਂ ਤੇ ਪਰ ਕਿਉਂਕਿ ਦੋਵੇਂ ਹੀ ਮੇਰੇ ਹਿਸਾਬ 'ਚੋਂ ਅਨਟ੍ਰੇਨਡ ਸੀ, ਤਰਨ ਨਹੀਂ ਜਾਣਦੇ ਸੀ, ਜਿਵੇਂ ਕਰਕੇ ਉਹਨਾਂ ਦੀ ਮੌਤ ਹੋ ਗਈ। ਮਤਲਬ
ਇਹ ਪੌੜੀਆਂ ਨਾਲ ਹੋਣਾ ਮੈਨੂੰ ਲੱਗਦਾ ਉਹ ਵੀ ਕੋਈ ਕਿ-
ਇਹ ਬਾਈ ਬਹੁਤ ਵੱਡਾ ਤੁਸੀਂ ਗਿੱਲ ਸਾਹਿਬ ਪੁੱਛਿਆ ਸਵਾਲ ਵੀ ਆਹ ਨਹਿਰ ਨਵੀਂ ਬਣੀ ਸੀ, ਜਿਹੜੀਆਂ ਸਾਡੇ ਇੱਥੇ ਪੌੜੀਆਂ ਸੀ ਪੁਲਾਂ ਦੇ ਨਾਲ, ਇਹ ਕਿਸੇ ਵੀ ਠੇਕੇਦਾਰ ਨੇ ਸਾਡੇ ਆਖਣ ਤੋਂ ਬਿਨਾਂ ਤਾਂ ਵੀ ਨਹੀਂ ਲਾਈਆਂ, ਕਿਉਂਕਿ ਜ਼ਰੂਰੀ ਬਣਦੀਆਂ ਸੀ। ਜੇ ਅੱਜ ਪੌੜੀਆਂ ਹੁੰਦੀਆਂ ਤੇ ਦੋਵਾਂ ਜਣਿਆਂ ਦੀ ਬੱਚਿਆਂ ਦੀ ਜਾਨ ਬਚ ਸਕਦੀ ਸੀ।
ਉਮਰ ਕਿੰਨੀ ਕੁ ਸੀ ਬਾਈ ਦਾ ਮੁੰਡੇ ਦੀ?
ਛੋਟੇ ਸੀ ਬਾਈ, ਕੋਈ ਚੌਵੀ ਚੌਵੀ ਪੱਚੀ ਪੱਚੀ ਸਾਲ ਦੇ ਮੁੰਡੇ ਮੁੰਡੇ ਸੀਗੇ, ਛੋਟੀ ਉਮਰ ਹੀ ਸੀ।
ਪੁਲਿਸ ਵਗੈਰਾ ਵੀ ਆ ਰਹੀ ਮੌਕੇ ਤੇ?
ਹਾਂ, ਆਪਾਂ ਪੁਲਿਸ ਨੂੰ ਜੀ ਕਰਤਾ ਸੂਚਿਤ, ਐਸ ਐਚ ਓ ਵੀ ਆ ਗਿਆ ਤੇ ਸਾਰੇ ਮਹਿਕਮਾ ਆ ਗਿਆ ਜੀ।
ਕੀ ਨਾਮ ਆ ਤੁਹਾਡਾ?
ਮੇਰਾ ਨਾਂ ਜੱਗਾ ਜੀ।
ਤੇ ਕੀ ਘਟਨਾ ਵਾਪਰੀ ਨਹਿਰ ਤੇ ਬਈ?
ਅਸੀਂ ਜੀ ਦੇਖਦੇ ਦੇਖਦੇ ਦੋ ਮੁੰਡੇ ਸੀਗੇ, ਹੁਣ ਐ ਨਹੀਂ ਪਤਾ ਕਿੱਥੋਂ ਦੇ, ਲੁੰਡਿਆਂ ਦੇ ਕਿ ਕਿੱਥੋਂ ਦੇ ਦੇ। ਅਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਭੱਜ ਕੇ ਆ ਗਏ ਸੀਗੇ, ਪਰ ਸਾਥੋਂ ਸਾਂਭ ਨਹੀਂ ਹੋਇਆ ਗਾ ਉਹਨਾਂ ਦਾ। ਤੇ ਅਸੀਂ ਜਦੋਂ ਨੂੰ ਕੋਈ ਲੀੜਾ ਕੱਪੜਾ ਜੋੜਿਆ ਤੇ ਉਦੋਂ ਨੂੰ ਉਹਨਾਂ ਦੀ ਡੈਥ ਹੋ ਗਈ। ਅਸੀਂ ਬਸ ਕਿੱਲਾ ਅੱਧਾ ਕਿੱਲਾ ਗਏ ਆ ਜੀ।
ਕਾਹਦੇ ਤੇ ਸੀ ਬਈ?
ਮੋਟਰਸਾਈਕਲ ਤੇ ਸੀ ਜੀ, ਆਈ ਜਾਂਦੇ ਸੀਗੇ ਤੇ ਰਸਤੇ ਦੇ ਵਿੱਚ ਹੀ ਸੁੱਟਤਾ ਉਹਨਾਂ ਨੇ ਮੋਟਰਸਾਈਕਲ। ਇੱਕ ਬਚਾਉਣ ਦੀ ਖਾਤਰ ਗਿਆ ਮਗਰ ਛਾਲ ਮਾਰੀ, ਉਹ
ਪਹਿਲਾਂ ਅ, ਇੱਕ ਗਿਆ, ਉਸ ਤੋਂ ਬਾਅਦ ਦੂਜੇ ਨੇ।
ਉਦੋਂ ਦੂਜੇ ਨੇ ਮਾਰੀ ਜੀ।
ਅੱਛਾ।
ਤੇ ਉਹਨਾਂ ਨੇ ਦੋਵਾਂ ਨੇ ਆਪਦੀ ਡੈਥ ਕਰ ਲਈ ਹੈ। ਕੋਸ਼ਿਸ਼ ਬਹੁਤ ਕੀਤੀ ਸੀ ਜੀ, ਪਰ ਨਹੀਂ ਭੱਜੇ ਬਹੁਤ ਸਨ ਉਹ,
ਕਿੰਨੀ ਕੁ ਉਮਰ? ਹੂੰ ਨਹੀਂ ਬਚਾ ਸਕਿਆ।
ਨਹੀਂ ਬਚਾ ਸਕੇ।
ਹਾਂਜੀ ਸਰ, ਕੀ ਘਟਨਾ ਵਾਪਰੀ ਹੈ ਨਹਿਰ ਤੇ ਜੀ?
ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਇੱਕ ਮੁੰਡੇ ਦੋ ਸੀ ਮੋਟਰਸਾਈਕਲ 'ਤੇ ਜਾ ਰਹੇ, ਜਿਨ੍ਹਾਂ ਨੇ ਤੁਰੇ ਜਾਂਦਿਆਂ ਮੋਟਰਸਾਈਕਲ ਖੜ੍ਹਾ ਕਰਕੇ ਤੇ ਨਹਿਰ ਛਾਲ ਮਾਰਤੀ ਆ। ਉਹ ਮੌਕੇ 'ਤੇ ਜੱਗਾ ਸਿੰਘ ਸਨ of Jagsir Singh, ਇਹ ਮੌਕੇ 'ਤੇ ਖੜ੍ਹਾ ਸੀ। ਇਹ ਕਹਿੰਦਾ ਵੀ ਮੋਟਰਸਾਈਕਲ 'ਤੇ ਆ ਕੇ ਰਹੇ ਸੀ ਤੇ ਮੋਟਰਸਾਈਕਲ ਖੜ੍ਹਾ ਸੁੱਟ ਕੇ ਤੁਰੇ ਜਾਂਦਿਆਂ ਨੇ। ਇਹਦੇ ਵਿੱਚ ਹੈਗਾ ਸੁਖਜਿੰਦਰ ਸਿੰਘ ਏਲੀਅਸ ਬੱਬੂ ਸਨ of Baljit Singh, ਵਾਸੀ ਲੁੰਡੇ ਵਾਲਾ, ਪੱਚੀ ਤੀਹ ਸਾਲ ਦੀ ਉਮਰ ਹੈ, ਇਹ ਮੋਟਰਸਾਈਕਲ ਚਲਾ ਰਿਹਾ ਸੀ। ਇਹਦੇ ਬੈ- ਪਿੱਛੇ ਬੈਠਾ ਸੀ ਮੁੰਡਾ ਰਜਿੰਦਰ ਸਿੰਘ ਸਨ of ਕਾਲਾ ਸਿੰਘ, ਇਹ ਅਠਾਰਾਂ ਉੱਨੀ ਸਾਲ ਦਾ, ਇਹ ਪਿੱਛੇ ਬੈਠਾ ਸੀ। ਜਦੋਂ ਉਹਨੇ ਛਾਲ ਮਾਰੀ ਤਾਂ ਇਹ ਬਚਾਉਣ ਦੀ ਖਾਤਰ ਪਿੱਛੇ ਗਿਆ ਤੇ ਇਹ ਵੀ ਡੁੱਬ ਗਿਆ। ਦੋਨਾਂ ਜਿਹੜੇ ਆ ਨਹਿਰ 'ਚ ਡੁੱਬ ਕੇ ਜਿਨ੍ਹਾਂ ਦੀ ਮੌਤ ਹੋ ਗਈ ਹੈ।
ਤੇ ਕਾਰਨ ਕੀ ਰਿਹਾ ਸਰ?
ਅਜੇ ਤਫਤੀਸ਼ ਚੱਲ ਰਹੀ ਹੈ ਜੀ, ਜਿਵੇਂ ਅੱਗੇ ਤੱਥ ਸਾਹਮਣੇ ਆਉਣਗੇ ਉਵੇਂ ਕਾਰਵਾਈ ਕੀਤੀ ਜਾਵੇਗੀ।
ਇਹ ਮੇਰੇ ਭਾਲ ਚ ਸ਼ੁਰੂ ਹੈ ਜੀ?
ਹਾਂਜੀ, ਭਾਲ ਸ਼ੁਰੂ ਹੈ। ਨਹਿਰ ਦੇ ਗੋਤਾਖੋਰ ਬਾਰੇ ਪ੍ਰਬੰਧ ਕਰਕੇ ਵਾਰਸਾਂ ਵੱਲੋਂ ਸਾਡੇ ਵੱਲੋਂ ਇਹ ਕੀਤੇ ਜਾ ਰਹੇ ਜੀ ਲੱਭਣ ਦੀ ਡੈੱਡ ਬੋਡੀਆਂ।